ਮਾਨਸਾ ਸ਼ਹਿਰ ਦੇ ਵਿੱਚੋਂ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਭੀੜ-ਭਾੜ ਵਾਲੇ ਇਲਾਕੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਬਦਮਾਸ਼ਾਂ ਵੱਲੋਂ ਸ਼ਹਿਰ ਦੇ ਗੁਰਦੁਆਰਾ ਚੌਂਕ ਦੇ ਵਿੱਚ ਇੱਕ ਪੈਸਟੀਸਾਈਡ ਦੁਕਾਨ ਤੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ। ਬੇਸ਼ੱਕ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੋਲੀਆਂ ਚਲਾਉਣ ਤੋਂ ਬਾਅਦ ਬਦਮਾਸ਼ ਫਰਾਰ ਹੋ ਗਏ, ਜੋ ਕਿ ਮਾਨਸਾ ਦੇ ਵਿਦਿਆ ਭਾਰਤੀ ਸਕੂਲ ਦੇ ਸਾਹਮਣੇ ਸਕੂਟਰੀ ਤੇ ਆ ਰਹੀ ਇੱਕ ਮਹਿਲਾ ਦੇ ਵਿੱਚ ਵੱਜ ਗਏ ਅਤੇ ਡਿੱਗਣ ਤੋਂ ਬਾਅਦ ਭੱਜਣ ਲੱਗੇ ਤਾਂ ਮੌਕੇ ਤੇ ਲੋਕਾਂ ਵੱਲੋਂ ਦਬੋਚ ਲਏ ਗਏ ਅਤੇ ਤੁਰੰਤ ਹੀ ਉਹਨਾਂ ਵੱਲੋਂ ਫਿਰ ਤੋਂ ਤਿੰਨ ਫਾਇਰ ਕਰ ਦਿੱਤੇ ਅਤੇ ਭੱਜਣ ਦੇ ਵਿੱਚ ਪੈਦਲ ਸਫਲ ਹੋ ਗਏ। ਬਦਮਾਸ਼ ਆਪਣਾ ਮੋਟਰਸਾਈਕਲ ਅਤੇ ਇੱਕ ਮੋਬਾਈਲ ਦਾ ਪਾਵਰ ਬੈਂਕ ਸੁੱਟ ਕੇ ਫਰਾਰ ਹੋ ਗਏ। ਸਥਾਨਕ ਲੋਕਾਂ ਨੇ ਕਿਹਾ ਕਿ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਚੱਲਣੀਆਂ ਅਤੇ ਦਹਿਸ਼ਤ ਦਾ ਮਾਹੌਲ ਪੈਦਾ ਹੋਣ ਤੇ ਸਥਾਨਕ ਲੋਕਾਂ ਨੇ ਮੰਗ ਕੀਤੀ ਕਿ ਪੰਜਾਬ ਦੇ ਵਿੱਚ ਲਾ ਇਨ ਆਰਡਰ ਦੀ ਕੋਈ ਵੀ ਚੀਜ਼ ਨਹੀਂ ਅਤੇ ਸ਼ਰੇਆਮ ਵਪਾਰੀਆਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਹਨ। ਉਨ੍ਹਾਂ ਕਿਹਾ ਕਿ ਪੰਜਾਬ ਦਾ ਮਾਹੌਲ ਦਿਨੋ ਦਿਨ ਵਿਗੜ ਰਿਹਾ ਹੈ ਅਤੇ ਪੰਜਾਬ ਪੁਲਿਸ ਅਜਿਹੇ ਬਦਮਾਸ਼ਾਂ ਨੂੰ ਕਾਬੂ ਕਰਨ ਦੇ ਵਿੱਚ ਅਸਫਲ ਦਿਖਾਈ ਦੇ ਰਹੀ ਹੈ। ਉਨ੍ਹਾਂ ਕਿਹਾ ਕਿ ਬਦਮਾਸ਼ਾਂ ਦਾ ਲੋਕਾਂ ਵੱਲੋਂ ਪਕੜਿਆ ਗਿਆ ਮੋਟਰਸਾਈਕਲ ਬੇਸ਼ੱਕ ਪੁਲਿਸ ਨੇ ਬਰਾਮਦ ਕਰ ਲਿਆ, ਪਰ ਪੈਦਲ ਭੱਜਣ ਦੇ ਵਿੱਚ ਸਫਲ ਹੋਣ ਵਾਲੇ ਬਦਮਾਸ਼ ਅਜੇ ਵੀ ਪੁਲਿਸ ਦੀ ਪਕੜ ਤੋਂ ਦੂਰ ਹਨ।
ਹੋਈ ਆ?
ਮੈਂ ਨਹੀਂ ਪਤਾ ਜੀ, ਮੈਂ ਤਾਂ ਦੁਕਾਨ ਤੇ ਬੈਠਾ ਸੀ, ਆਰਾਮ ਨਾਲ ਬੈਠਾ ਸੀ, ਤਾਂ ਕੰਮ ਕਰੀ ਜਾਂਦਾ ਸੀ। ਇਹ ਤੇ ਇੱਕਦਮ ਪੜਾਕਾ ਪਿਆ, ਛੁੱਟਿਆ, ਮੈਨੂੰ ਪਤਾ ਨਹੀਂ ਲੱਗਿਆ ਕੀ ਹੈ। ਮੈਂ ਘਬਰਾ ਗਿਆ, ਸ਼ੀਸ਼ਾ ਟੁੱਟਿਆ ਹੋਇਆ ਸੀ। ਇਹ ਦੇਖਿਆ ਤਾਂ ਜਦੋਂ ਬਾਹਰੋਂ ਪਤਾ ਲੱਗਿਆ ਵੀ ਦੋ ਤਿੰਨ ਬੰਦੇ ਆਏ ਨੇ, ਕੋਈ ਫਾਇਰ, ਦੋ ਤਿੰਨ ਫਾਇਰ ਮਾਰ ਕੇ ਗਏ ਨੇ। ਗੱਲ ਮੈਨੂੰ ਕੁਛ ਨਹੀਂ ਪਤਾ ਕੀ ਹੈ।
ਫਾਇਰਿੰਗ ਤੁਹਾਡੇ ਬਣੇ ਅੰਦਰ ਨੂੰ ਆਈ ਆ?
ਅੰਦਰ ਫਾਇਰ ਆ ਗਏ।
ਹੂੰ।
ਪਹਿਲਾਂ ਕਦੇ ਕੋਈ ਤੁਹਾਡੀ ਦੁਕਾਨ ਤੇ ਆ ਕੇ?
ਨਾ ਕਦੇ ਕੁਛ ਵੀ ਨਾ ਨਾ ਕਦੇ ਕੁਛ ਨਹੀਂ ਹੋਇਆ ਕਦੇ।
ਕੋਈ ਕਿਸੇ ਨੇ ਕੋਈ ਫਰੋਤੀ ਦੀ ਜਾਂ ਕੋਈ
ਨਾ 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 ਨਾ, ਕੁਛ ਨਹੀਂ ਹੋਇਆ।
ਕੋਈ
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਨਾ ਨਾ, ਕੋਈ ਸ਼ੱਕ ਨਹੀਂ ਹੈ ਹੀ ਨਹੀਂ ਜੀ, ਆਪਾਂ ਕਿਸੇ ਦਾ ਕੁਛ ਹੈ ਹੀ ਨਹੀਂ, ਲਾਗ ਰਾਡੀ ਨਹੀਂ।
ਕਿੰਨਾ ਕੁ ਅਹ, ਸਮਾਂ ਹੋ ਗਿਆ?
ਬਸ ਇਹ ਤਕਰੀਬਨ ਪੰਦਰਾਂ ਕੁ ਮਿੰਟ ਦੀ ਗੱਲ ਹੈ।
ਹਾਂ ਹਾਂ, ਇਹ ਕੋਈ ਪੁਲਿਸ ਜਾਂ ਕੋਈ ਹੋਰ ਆਇਆ?
ਨਾ, ਕੁਛ ਨਹੀਂ ਆਇਆ ਜੀ, ਹਜੇ ਆਪਾਂ ਕਾਲ ਨਹੀਂ ਕਰੀ, ਕਰਦੇ ਕਾਲ ਦੇ।
ਹੋਈ ਹੈ।
ਕਿਵੇਂ ਲੱਗਦਾ ਪੰਜਾਬ ਦੇ ਵਿੱਚ ਦਿਨ ਦਿਹਾੜੇ ਇਹੋ ਜਿਹੇ?
ਦੇਖੋ, ਬਹੁਤ ਮਾੜੀ ਗੱਲ ਆ ਜੀ, ਇਹ ਸੇਫਟੀ ਕੀ ਉਹ ਉਹ ਹੋਊਗਾ ਸਾਡਾ? ਕੋਈ ਸੇਫਟੀ ਨਹੀਂ, ਕੋਈ ਲੈਣ ਨਹੀਂ ਦੇਣੀ। ਦੇਖੋ, ਦੁਕਾਨ ਤੇ ਬੈਠੇ ਆਰਾਮ ਨਾਲ, ਜਦੋਂ ਤੱਕ ਪਰਮਾਤਮਾ ਦੀ ਕਿਰਪਾ ਨਾਲ ਸ਼ੀਸ਼ਾ ਟਫਨ ਲੱਗਿਆ ਹੋਇਆ ਸੀ, ਬਚ ਰਿਹਾ ਨਹੀਂ, ਨਹੀਂ ਤਾਂ ਉਹ ਹੋ ਗਿਆ ਸੀ ਕੰਮ।
ਸਿੱਧੀ ਫਾਇਰਿੰਗ ਤੁਹਾਡੇ ਵੱਲ ਕੀਤੀ ਗਈ ਹੈ ਜਮਾ?
ਸਿੱਧੀ ਫਿਰ ਹਾਂ ਸਰ, ਬਿਲਕੁਲ ਜਮਾ।
ਕਾਹਦੇ ਤੇ ਸੀ, ਕਿੰਨੇ ਬੰਦੇ ਸੀ?
ਮੈਨੂੰ ਨਹੀਂ, ਮੈਂ ਨਹੀਂ ਦੇਖੀ, ਮੈਂ ਨਹੀਂ। ਮੋਟਰਸਾਈਕਲ ਤੇ ਸੀ ਬੰਦੇ ਬਾਹਰ, ਜਿਵੇਂ ਦੱਸਦੇ ਸੀ, ਮੋਟਰਸਾਈਕਲ ਦੇਖਿਆ, ਦੋ ਫਾਇਰ ਵੀ ਡਿੱਗੇ ਪਏ ਨੇ ਬਾਹਰ।
ਹਾਂ, ਕੁਝ ਕੀ ਕਹਿਣਾ ਚਾਹੇਗਾ ਜਿਹੜਾ ਇੱਥੇ ਗੋਲੀਬਾਰੀ ਹੋਈ ਹੈ?
ਪਹਿਲਾਂ ਵੀ ਇਹ ਬੰਦੇ ਮਾਨਸਾ ਗੁਰਦੁਆਰਾ ਚੌਂਕ ਦੇ ਵਿੱਚ ਵੀ ਇੱਕ ਦੁਕਾਨ ਤੇ ਫਾਇਰਿੰਗ ਕਰਕੇ ਆਏ ਆ। ਸਾਨੂੰ ਹੁਣੀ ਪਤਾ ਲੱਗਿਆ ਹੈਗਾ ਵੀ ਜਿਹੜਾ ਆਪਣੇ ਸਮਿਤ ਕੇ ਇਹਨਾਂ ਦੇ ਨਾਲ ਸ਼ੇਰੂ ਕੀ ਦੁਕਾਨ ਹੈ, ਇੱਥੇ ਆ ਕੇ ਜਿਹੜੇ ਸੀਗੇ ਉਹਨਾਂ ਨੇ ਫਾਇਰਿੰਗ ਕੀਤੀ ਹੈ। ਉਸ ਟਾਈਮ ਤੇ ਇੱਕ ਪੁਲਿਸ ਮੁਲਾਜ਼ਮ ਵੀ ਮੌਜੂਦ ਸੀਗਾ, ਉਹ ਡਰ ਦੇ ਮਾਰੇ ਭੱਜ ਕੇ ਅੰਦਰ ਚਲਾ ਗਿਆ ਬਜਾਏ ਕਿ ਉਹਨੂੰ ਫੜਨ ਦੇ। ਜਿਹੜਾ ਲਾਅ ਐਂਡ ਆਰਡਰ ਹੈ ਪੰਜਾਬ ਦੇ ਵਿੱਚ ਦਿਨ ਬਰ ਦਿਨ ਬੜਾ ਹੀ ਮਾੜਾ ਹੋ ਰਿਹਾ ਹੈ। ਇਸ ਤਰੀਕੇ ਨਾਲ ਜੇ ਆਪਾਂ ਕਹੀਏ ਡੇਲੀ ਜੇ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਵਪਾਰੀਆਂ ਦੀਆਂ ਦੁਕਾਨਾਂ ਉੱਤੇ ਗੋਲੀਬਾਰੀ ਦੇ ਆਪਾਂ ਸਿਲਸਿਲੇ ਰੋਜ਼ ਸੁਣਦੇ ਹਾਂ, ਪਰ ਇਸ ਦੇ ਉੱਤੇ ਕੋਈ ਵੀ ਜਿਹੜਾ ਐਕਸ਼ਨ ਹੈ ਉਹ ਨਹੀਂ ਲਿਆ ਜਾਂਦਾ। ਜੇ ਐਦਾਂ ਹੀ ਦਿਨ ਦਿਹਾੜੇ ਜੇ ਤੁਸੀਂ ਟਾਈਮ ਦੇਖੋਗੇ ਵੀ ਸਾਢੇ ਚਾਰ ਦਾ ਟਾਈਮ ਹੈ, ਸਾਢੇ ਚਾਰ ਵਜੇ ਬਾਜ਼ਾਰ ਦੇ ਵਿੱਚ ਗੁਰਦੁਆਰਾ ਚੌਂਕ ਦੇ ਵਿੱਚ, ਇੱਧਰ ਭਗਤ ਸਿੰਘ ਚੌਂਕ ਤੇ ਜੇ ਸ਼ਰੇਆਮ ਫਾਇਰਿੰਗ ਕੀਤੀ ਜਾ ਰਹੀ ਹੈ, ਪਰ ਪੁਲਿਸ ਪ੍ਰਸ਼ਾਸਨ ਦਾ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਹੈਗਾ। ਅਸੀਂ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਹੁਣ ਉਹ ਬੰਦੇ ਇੱਧਰੋਂ ਹੀ ਗਏ ਨੇ ਕਿ ਤੁਰੰਤ ਉਹਨਾਂ ਬੰਦਿਆਂ ਨੂੰ ਜਿਹੜਾ ਫੜਿਆ ਜਾਵੇ ਤੁਰੰਤ। ਹੈ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਸਾਰੇ ਮਾਨਸਾ ਦੇ ਵਿੱਚ ਜਿਹੜਾ ਨਾਕਾਬੰਦੀ ਕਰਕੇ ਉਹਨਾਂ ਗੈਂਗਸਟਰਾਂ ਨੂੰ ਹੈ ਜਿਹੜਾ ਫੜ ਕੇ ਅੰਦਰ ਕੀਤਾ ਜਾਵੇ। ਜੇ ਕੋਈ ਵੀ ਇਹਨਾਂ ਚੀਜ਼ਾਂ ਦੇ ਵਿੱਚ ਢਿੱਲ ਵਰਤੀ ਜਾਂਦੀ ਹੈ ਤਾਂ।
ਮੇਰੇ ਚਾਚਾ ਜੀ ਨੇਗੇ ਤੇ ਪਹਿਲਾਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਫਰੌਤੀ ਵਾਲੀ ਗੱਲ ਨਹੀਂ, ਕੋਈ ਖਾਸ ਲੜਾਈ ਝਗੜੇ ਵਾਲੀ ਵੀ ਕੋਈ ਗੱਲ ਨਹੀਂ ਹੈਗੀ, ਪਰ ਪਤਾ ਨਹੀਂ ਲੱਗਿਆ ਅਜੇ ਕੌਣ ਸੀ। ਦੋ ਬੰਦੇ ਸੀ ਕਿਹਾ ਜਾ ਰਿਹਾ ਹੈਗਾ ਤੇ ਅੱਗੇ ਮੋਟਰਸਾਈਕਲ ਵੀ ਹੋਰ ਸੱਟ ਟੁੱਟ ਗਏ ਹਨਾ, ਤੇ ਬਾਜ਼ਾਰ ਭਰਿਆ ਹੋਇਆ, ਭਰੇ ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਵੀ ਫਾਇਰਿੰਗ ਕਰਕੇ ਗਏ ਆ ਦੋ ਬੰਦੇ ਸ਼ੀਸ਼ੇ ਦੇ ਉੱਤੇ। ਇੱਥੇ ਥੱਲੇ ਵੀ ਇੱਥੇ ਨਾਲ ਕੁਰਸੀ ਤੇ ਚਾਚਾ ਜੀ ਬੈਠੇ ਸੀਗੇ ਤੇ ਜਿਹੜਾ ਹਾਲ ਆ ਤੁਸੀਂ ਦੇਖ ਹੀ ਰਹੇ ਹੋ। ਬਾਕੀ ਪੁਲਿਸ ਆਈ ਹੈ ਇੱਥੇ, ਦੇਖ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਆਪਣੇ ਜੋ ਵੀ ਸੀਸੀਟੀਵੀ ਵਗੈਰਾ ਲੱਗੇ ਹੋਏ ਆ ਉਹਨਾਂ ਦੀ ਜਿਹੜੀ ਫੁਟੇਜ ਆ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਵੀ ਦੇਖਦੇ ਆ ਕਿਸੇ 'ਚ ਕੈਪਚਰ ਹੋਇਆ। ਪਰ ਸਮਝ ਤੋਂ ਪਰੇ ਹੈ ਗੱਲ ਵੀ ਭਰੇ ਬਾਜ਼ਾਰ ਦੇ ਵਿੱਚ ਲੋਕਾਂ ਦਾ ਜਿਹੜਾ ਹੌਸਲਾ ਉਹ ਕਿਵੇਂ ਪੈ ਗਿਆ ਕਿ ਫਾਇਰਿੰਗ ਕਰਕੇ ਆ ਤੇ ਜਾਂ ਕਿਵੇਂ।
ਕੀ ਕੋਈ ਪਹਿਲਾਂ ਕੋਈ ਫਰੌਤੀ ਵਗੈਰਾ ਜਿਵੇਂ ਆਮ ਪੰਜਾਬ 'ਚ ਹੋ ਰਿਹਾ, ਉਸ ਤਰ੍ਹਾਂ ਕੋਈ ਫਰੌਤੀ ਵਗੈਰਾ ਦੀ ਮੰਗ ਵਗੈਰਾ ਕੀਤੀ ਸੀ ਜਾਂ ਕੀ ਹੋਇਆ ਕੀ ਹੈ?
ਨਹੀਂ ਨਹੀਂ, ਹਜੇ ਤੱਕ ਕੋਈ ਫਰੌਤੀ ਵਾਲਾ ਕੋਈ ਗੱਲ ਨਹੀਂ ਸੀ ਇਹੋ ਜਿਹੀ, ਹਜੇ ਤੱਕ ਕਦੇ ਕੋਈ ਫਰੌਤੀ ਵਾਲੀ ਕੋਈ ਮੈਸੇਜ ਫੋਨ ਹਜੇ ਤੱਕ ਕੋਈ ਨਹੀਂ ਆਇਆ। ਇਹ ਤੋਂ ਬਾਅਦ ਦਾ ਹਜੇ ਪਤਾ ਨਹੀਂਗਾ ਤੇ ਜੇ ਆਇਆ ਤਾਂ ਉਹ ਅਸੀਂ ਜ਼ਰੂਰ ਉਹਦੇ ਬਾਰੇ ਨਿਗਾਹ ਰੱਖਾਂਗੇ। ਪਰ ਸਮਝ ਤੋਂ ਪਰੇ ਹੈ ਕਿਉਂਕਿ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਕੋਈ ਲੜਾਈ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਪਰ ਇਹ ਸਮਝ ਤੋਂ ਪਰੇ ਹੈ ਵੀ ਇੱਥੇ ਖੜਾ ਕੇ ਭਰਿਆ ਬਾਜ਼ਾਰ ਹੈਗਾ, ਇੱਥੇ ਗੋਲੀਆਂ ਮਾਰ ਗਏ ਆ ਤੇ ਸ਼ੀਸ਼ੇ ਦੇ ਉੱਤੇ। ਇੱਥੇ ਤੁਸੀਂ ਦੇਖੋ ਵੀ ਇੱਥੇ ਗੋਲੀਆਂ ਵੱਜੀਆਂ ਨੇ, ਇੱਥੇ ਸਾਹਮਣੇ ਕੁਰਸੀ ਦੇ ਥੱਲੇ ਬੰਦਾ ਬੈਠਾ ਤੇ ਦਹਿਸ਼ਤਗਰਦੀ ਹੈ, ਲੋਕਾਂ ਨੇ ਵਪਾਰ ਕਰਨਾ ਹੈ ਤੇ ਇਹੋ ਜਿਹੇ ਮਾਹੌਲ ਦੇ ਵਿੱਚ ਖੈਰ ਦੇਖੋ ਪੁਲਿਸ ਆਪਦਾ ਕੰਮ ਕਰ ਰਹੀ ਹੈ, ਵਪਾਰੀਆਂ ਦਾ ਡਰ ਦਾ ਮਾਹੌਲ ਤਾਂ ਹੈਗਾ ਹੀ ਹੈ, ਪੁਲਿਸ ਆਪਦਾ ਕੰਮ ਕਰ ਰਹੀ ਹੈ।
ਦਹਿਸ਼ਤਗਰਦੀ ਦਾ ਮਾਹੌਲ ਬਣਿਆ ਪਿਆ ਜੀ। ਵਪਾਰੀਆਂ ਦਾ ਕੀ ਹਾਲ ਹੈ ਜੀ? ਵਪਾਰੀਆਂ ਦਾ ਬਹੁਤ ਬੁਰਾ ਹਾਲ ਹੈ।
ਦੇਖੋ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲਦਾ, ਮੋਸਟ ਪ੍ਰੋਬੇਬਲੀ ਬੰਦੇ ਫੜੇ ਜਾਣੇ ਚਾਹੀਦੇ ਆ।
ਮਾਨੀ ਅਕਸਰ ਹੀ ਤੁਸੀਂ ਤਾਂ ਜ਼ਿਆਦਾ ਇਸ਼ੂ ਖੜਾ ਕਰਦੇ ਹੋ ਲਾਅ ਐਂਡ ਆਰਡਰ ਨੂੰ ਲੈ ਕੇ, ਕਿਸ ਤਰ੍ਹਾਂ ਤੇ ਸਵਾਲ ਹੁੰਦੇ ਆ ਹਰ ਵਾਰ, ਤੇ ਹੁਣ ਆਪਣੇ ਸ਼ਹਿਰ ਤੋਂ ਰਹੇ।
ਨਹੀਂ ਦੇਖੋ, ਇਹ ਗੱਲ ਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਵੀ ਜਦੋਂ ਦੀ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਇਹ ਚੀਜ਼ਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ। ਪਹਿਲਾਂ ਕਦੇ ਟਾਵੇਂ ਟੱਲੀ ਗੱਲ ਹੁੰਦੀ ਸੀ, ਦੋ ਮਹੀਨਿਆਂ ਬਾਅਦ, ਕੋਈ ਚਾਰ ਮਹੀਨਿਆਂ ਬਾਅਦ, ਕੋਈ ਛੇ ਮਹੀਨਿਆਂ ਬਾਅਦ ਜਾਂ ਕਈ ਸਾਲ ਬਾਅਦ ਹੀ ਸੁਣਦੇ ਸੀ ਵੀ ਕਦੇ ਕੋਈ ਇਹੋ ਜਿਹੀ ਗੱਲ ਹੋਈ ਹੈ ਜਾਂ ਫਰੌਤੀ ਮੰਗੀ ਹੈ। ਹੁਣ ਦੇਖੋ ਵੀ ਇੱਕ ਆਮ ਦੁਕਾਨਦਾਰ ਨੇ, ਕੋਈ ਇਹ ਨਹੀਂ ਹੈਗੇ ਵੀ ਕੋਈ ਅਰਬਾਂਪਤੀ ਬੰਦੇ ਨੇ, ਕਰੋੜਾਂਪਤੀ ਬੰਦੇ ਨੇ, ਆਮ ਦੁਕਾਨਦਾਰ ਨੇ ਜਿਨ੍ਹਾਂ ਨੇ ਰੋਜ਼ ਕਮਾ ਕੇ ਰੋਜ਼ ਖਾਣਾ ਹੈਗਾ। ਇਹੋ ਜਿਹੇ ਥਾਵਾਂ ਤੇ ਜੇ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇਗੀਆਂ ਤਾਂ ਬਹੁਤ ਮਾੜੀ ਗੱਲ ਹੈ। ਰੋਜ਼ ਹੀ ਅਸੀਂ ਇਹੋ ਜਿਹੀਆਂ ਗੱਲਾਂ ਸੁਣਦੇ ਹਾਂ, ਪਰ ਦੇਖੋ ਹਜੇ ਕੋਈ ਇਹੋ ਜਿਹੀ ਫਰੌਤੀ ਵਾਲੀ ਕੋਈ ਗੱਲ ਨਹੀਂ ਹੋਈ। ਅੱਗੇ ਕੁਝ ਪਤਾ ਲੱਗੂਗਾ, ਪੁਲਿਸ ਕੀ ਕਹਿੰਦੀ ਹੈ, ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਕੀ ਆਉਂਦਾ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਇਹੋ ਜਿਹੇ ਮਾਹੌਲ ਦੇ ਵਿੱਚ ਜਿਹੜਾ ਵਪਾਰੀ ਹੈ ਉਹ ਕੰਮ ਕਿਵੇਂ ਕਰ ਸਕਦਾ? ਇਹੋ ਜਿਹੇ ਤੁਸੀਂ ਇੱਥੇ ਗੋਲੀਆਂ ਮਾਰ ਕੇ ਆਮ ਹੀ ਹੁਣ ਸਾਰੇ ਇੱਥੇ ਬੈਠੇ ਦੁਕਾਨਾਂ ਤੇ, ਕਿਹਦੀ ਸੁਰੱਖਿਅਤ ਹੈ ਜਾਣ ਤੇ? ਇਹ ਸਰਕਾਰ ਨੂੰ ਥੋੜਾ ਜਿਹਾ ਇਸ ਲਾਅ ਐਂਡ ਆਰਡਰ ਵੱਲ ਧਿਆਨ ਦੇਣਾ ਚਾਹੀਦਾ, ਬਾਕੀ ਗੱਲਾਂ ਨੂੰ ਛੱਡ ਕੇ।
ਮੇਰਾ ਨਾਮ ਤਾਂ ਸੁੱਖਾ ਜੀ।
ਸੁਖੇ, ਕੀ ਹੋਇਆਗਾ ਜਿਹੜਾ ਇੱਥੇ?
ਉਹ ਤਾਂ ਜੀ ਇਸ ਗਲੀ 'ਚ ਆਉਂਦੇ ਸੀ ਮੁੰਡੇ ਮੋਟਰਸਾਈਕਲ ਲਈ ਦੋ, ਉਹਨਾਂ ਨੇ ਪਿੱਛੇ ਦੁਕਾਨ ਬੁੜੀਆਂ ਦੇ ਵਿੱਚ ਮਾਰਿਆ ਮੋਟਰਸਾਈਕਲ। ਉਹ ਜਦੋਂ ਭੱਜਣ ਲੱਗੇ ਅਸੀਂ ਉਹਨਾਂ ਨੂੰ ਫੜਦੇ ਸੀਗੇ ਜੀ, ਉਹਨਾਂ ਨੇ ਤਿੰਨ ਚਾਰ ਫਾਇਰ ਚਲਾਤੇ।
ਹੂੰ ਫਾਇਰ ਕਿਹਦੇ ਚਲਾਇਆ ਉਹ?
ਫਾਇਰ ਕਿਸੇ ਦੇ ਉਹਨਾਂ ਨੇ ਜੀ ਪਹਿਲਾਂ ਤਾਂ ਉਹੀ ਚਲਾਤੇ ਵੀ ਸਾਨੂੰ ਛੱਡ ਦੇਣ ਵੀ ਭਾਜੀ ਅਸੀਂ। ਉਦੋਂ ਬਾਅਦ ਫਿਰ ਗਾਹਾਂ ਆ ਕੇ ਗੁਰਦੁਆਰਾ ਸਾਹਿਬ ਵਾਲੇ ਬਾਬੇ ਨੇ ਦੱਬ ਲਏ, ਉਹ ਡਿੱਗ ਪਈ ਜੀ। ਜਦੋਂ ਅਸੀਂ ਉਹਨਾਂ ਨੂੰ ਦੁਬਾਰੇ ਫੜਨ ਲੱਗੇ ਫਿਰ ਉਹਨਾਂ ਨੇ ਸਿੱਧੀ ਚਲਾਇਆ, ਮਸਾਂ ਜਾਨ ਬਚਾਈ ਹੈ ਜੀ।
ਕਿਆ ਜਾਣੇ ਸੀ?
ਦੋ ਜਣੇ ਸੀ, ਮੂੰਹ ਬੰਨੇ ਸੀ ਚਿੱਟੇ ਪਰਨੇ ਨਾਲ, ਅਸਲਾ ਪਿਸਤੌਲ ਸੀ ਉਹਨਾਂ ਕੋਲ ਇੱਕ ਕੋਲੇ ਜੀ।
ਅਸਲਾ ਕੀ ਕੀ ਸੀ?
ਤੇ, ਅਹ, ਕਿੱਧਰ ਨੂੰ ਪ- ਕਿੰਨੇ ਸਮੇਂ ਦੀ ਘਟਨਾ ਹੈਗੀ ਹੈ ਇਹ?
ਹਾਈ। ਇਹ ਬਸ ਆਹੀ ਦਸ ਪੰਦਰਾਂ ਮਿੰਟਾਂ ਪਹਿਲਾਂ ਦੀ ਜੀ।
ਹੂੰ, ਕੋਈ ਕਿਸੇ ਦੇ ਸੱਟ ਫੇਟ ਦੀ?
ਸੱਟ ਫੇਟ ਤੋਂ ਸਭ ਬਚ ਗਏ ਜੀ। ਉਹ ਜਿਹੜੀਆਂ ਬੁੜੀਆਂ ਦੇ ਵਿੱਚ ਮਾਰਿਆ ਸੀ, ਉਹ ਵਿਚਾਰੀਆਂ ਬਚ ਗਈਆਂ।
ਹੁਣ ਇੱਥੇ ਮੋਟਰਸਾਈਕਲ ਉਰੀ ਛੱਡ ਗਏ?
ਮੋਟਰਸਾਈਕਲ ਡਿੱਗਿਆ ਪਿਆ ਜੀ, ਇੱਕ ਪਾਵਰ ਬੈਂਕ ਡਿੱਗਿਆ ਪਿਆ ਉਹਨਾਂ ਦਾ।
ਫਾਇਰਿੰਗ ਹੋਈ ਹੈ, ਇਹਦੇ ਵਿੱਚ ਕੀ ਕੀ ਕੁਛ
ਉਹ ਕਾਰਵਾਈ ਕਰ ਰਹੇ ਆ ਸਿਟੀ ਐਸਐਚਓ, ਉਹਨਾਂ ਦਾ ਬਿਆਨ ਲਿਖ ਕੇ ਕੇਸ ਰਜਿਸਟਰ ਕਰਕੇ ਲੋੜੀਂਦੀ ਕਾਰਵਾਈ ਕੀਤੀ।
ਕੀ ਲੱਗਦਾ, ਕੀ ਕਾਰਨ ਹੈ ਜੀ ਇਹਦਾ ਫਾਇਰਿੰਗ ਦਾ ਜੀ?
ਇਹਦਾ ਜੇ ਵੈਰੀਫਾਈ ਕਰਦੇ ਪਤਾ ਲੱਗੂਗਾ।
ਕੋਈ ਸੁਰਾਗ ਹੱਥ ਲੱਗਿਆ ਕੋਈ ਪੁਲਿਸ ਦੇ?
ਨਹੀਂ, ਹਜੇ ਤਾਂ ਕੁਝ ਨਹੀਂ, ਮੋਟਰਸਾਈਕਲ ਮਿਲਿਆ, ਦੇਖਦੇ ਆ ਬਾਕੀ।
ਕੀ ਕਹੋਗੇ, ਜਿਹੜਾ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਹਾਲਾਤ ਵਿਗੜ ਰਹੇ ਨੇ ਪ- ਸ਼ਹਿਰ ਦੇ?
ਚੱਲ ਰਿਹਾ ਜੀ, ਤਫਤੀਸ਼ ਤਫਤੀਸ਼ ਚੱਲ ਰਹੀ ਹੈ ਜੀ।